ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਹੱਸਦੇ ਵਸਦੇ ਰੱਖਣ ਜੀ। ਅੱਜ ਆਪਾਂ ਵਲੌਗ ਦਿਨ ਨੂੰ ਕੋਈ ਨਹੀਂ ਬਣਾਇਆ ਜੀ, ਇਹ ਸ਼ਾਮ ਜੇ ਨੂੰ ਆਪਾਂ ਸਟਾਰਟ ਕਰੀਏ ਵੀਡੀਓ। ਤੇ ਵੀਡੀਓ ਦੇ ਵਿੱਚ ਆਪਾਂ ਜ਼ਿਆਦਾ ਕੁਝ ਹੋਰ ਵੀ ਨਹੀਂ ਬਣਾਇਆ, ਬਸ ਛੋਟੇ ਮੋਟੇ ਕੰਮ ਜੇ ਨੇ ਜੀ। ਅੱਜ ਆਪਾਂ ਕੁਝ ਕਰਾਂਗੇ ਜੀ ਗੱਲਾਂ ਬਾਤਾਂ, ਤੇ ਉਹ ਕਰਾਂਗੇ ਜੀ ਵਾਚ ਟਾਈਮ ਪੂਰਾ ਕਰਨ ਲਈ। ਮੈਂ ਵਾਚ ਟਾਈਮ ਆਪਣਾ ਕਿਵੇਂ ਪੂਰਾ ਕਰਿਆ ਤੇ ਜਿਨ੍ਹਾਂ ਭੈਣਾਂ ਦਾ ਵਾਚ ਟਾਈਮ ਹਜੇ ਨਹੀਂ ਪੂਰਾ ਹੋਇਆ, ਉਹ ਕਿਵੇਂ ਪੂਰਾ ਕਰ ਸਕਦੀਆਂ ਨੇ ਜੀ, ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਤੇ ਇੱਥੇ ਚੱਕ ਰਹੀ ਸੀ ਜੀ ਪਹਿਲਾਂ ਮੈਂ ਭਾਂਡੇ, ਤੇ ਨਾਲ ਨਾਲ ਆਪਾਂ ਕੰਮ ਕਰ ਲਾਂਗੇ ਜੀ ਛੋਟੇ ਮੋਟੇ, ਤੇ ਨਾਲ ਆਪਾਂ ਕਰਾਂਗੇ ਜੀ ਗੱਲਾਂ ਬਾਤਾਂ। ਵੀ ਤੁਸੀਂ ਵੀ ਆਪਣਾ ਵਾਚ ਟਾਈਮ ਆਸਾਨੀ ਨਾਲ ਪੂਰਾ ਕਰ ਸਕਦੇ ਹੋ। ਵਾਚ ਟਾਈਮ ਮੇਰਾ ਕੰਪਲੀਟ ਹੋ ਗਿਆ ਜੀ, ਡੇਢ ਮਹੀਨਾ ਹੋ ਗਿਆ ਕੰਪਲੀਟ ਹੋਏ ਨੂੰ। ਅਜੇ ਡਾਲਰ ਕੰਪਲੀਟ ਨਹੀਂ ਹੋਏ ਹੈਗੇ, ਉਹ ਕੰਪਲੀਟ ਕਰਨੇ ਨੇ। ਚੈਨਲ ਆਪਣਾ ਮੋਨੋਟਾਈਜ਼ ਹੋ ਗਿਆ। ਤੇ ਇੱਥੇ ਗੁੰਨ ਲਾਂਗੇ ਜੀ ਆਟਾ ਤੇ ਨਾਲ ਕਰਾਂਗੇ ਗੱਲਾਂ ਬਾਤਾਂ। ਮੈਂ ਆਪਣਾ ਵਾਚ ਟਾਈਮ ਕਰਿਆ ਜੀ ਪੂਰਾ, ਲਾਈਵ ਨਹੀਂ ਆਏ ਹੈਗੇ ਆਪਾਂ, ਇਹ ਤੁਸੀਂ ਦੇਖਿਆ ਹੀ ਹੋਊਗਾ, ਲਾਈਵ ਮੈਂ ਕਦੇ ਵੀ ਨਹੀਂ ਆਈ ਜੀ। ਤੇ ਘਰੇ ਹੀ ਆਪਾਂ ਆਪਣੇ ਤਰੀਕੇ ਨਾਲ ਵਾਚ ਟਾਈਮ ਪੂਰਾ ਕਰਿਆ। ਇਹਦੇ ਲਈ ਹੋਣਾ ਜ਼ਰੂਰੀ ਹੈ ਜੀ ਵਾਈਫਾਈ ਲੱਗਿਆ ਹੋਇਆ, ਕਿਉਂਕਿ ਨੈੱਟ ਤੇ ਆਪਾਂ ਇੰਨਾ ਕੰਮ ਨਹੀਂ ਕਰ ਸਕਦੇ ਸਾਰਾ ਦਿਨ, ਨੈੱਟ ਪੈਕ ਪਵਾ ਕੇ ਨਹੀਂ ਚੱਲ ਸਕਦਾ। ਤੇ ਜਿਨ੍ਹਾਂ ਭੈਣਾਂ ਦੇ ਵਾਈਫਾਈ ਲੱਗਿਆ ਹੋਇਆ, ਉਹ ਇਸ ਤਰ੍ਹਾਂ ਆਸਾਨੀ ਨਾਲ ਵਾਚ ਟਾਈਮ ਕੰਪਲੀਟ ਕਰ ਸਕਦੀਆਂ ਨੇ। ਆਪਣੇ ਜਿਹੜੇ ਫੋਨ ਤੋਂ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਜੀ, ਉਹ ਫੋਨ ਤੇ ਵੀਡੀਓ ਨਹੀਂ ਚਲਾਉਣੀ, ਉਹ 'ਤੇ ਤਾਂ ਬਿਲਕੁਲ ਵੀ ਵੀਡੀਓ ਨਹੀਂ ਚਲਾਉਣੀ ਹੈਗੀ। ਜੇ ਆਪਾਂ ਦੇਖਣੀ ਵੀ ਹੈ ਵਿਊਜ਼ ਵਗੈਰਾ ਕੁਛ ਵੀ, ਤਾਂ YT studio ਤੇ ਜਾ ਕੇ ਦੇਖਦੇ ਹਾਂ ਜੀ, ਤੇ ਉਸੇ ਤੇ ਕਮੈਂਟਾਂ ਦੇ ਰਿਪਲਾਈ ਕਰਦੇ ਹਾਂ। ਪਹਿਲਾਂ ਮੈਂ ਵੀ ਦੇਖਦੀ ਸੀ ਜੀ, ਪਰ ਫਿਰ ਨਹੀਂ ਦੇਖੇ ਹੈਗੇ ਜਦੋਂ ਤੋਂ ਆਪਾਂ ਨੂੰ ਪਤਾ ਲੱਗਿਆ। ਜਿੰਨਾ ਕੁ ਮੈਨੂੰ ਪਤਾ ਹੈ, ਉਨਾ ਕੁ ਜ਼ਰੂਰ ਆਪਾਂ ਦੱਸਾਂਗੇ। YT studio ਰਾਹੀਂ ਆਪਾਂ ਕਮੈਂਟਾਂ ਦੇ ਰਿਪਲਾਈ ਕਰਦੇ ਹਾਂ, ਤੇ ਤੁਸੀਂ ਵੀ ਇਸ ਤਰ੍ਹਾਂ ਹੀ ਕਰਿਆ ਕਰੋ ਜੀ। ਤੇ ਆਪਣੇ ਘਰ ਦੇ ਵਿੱਚ ਹੋਰ ਫੋਨ ਜਿੰਨੇ ਵੀ ਹੈਗੇ ਨੇ ਜੀ, ਕੋਈ ਜਿਹੜਾ ਵਿਹਲਾ ਜਿੰਨੇ ਟਾਈਮ, ਉਹਦੇ ਉੱਤੇ ਆਪਾਂ ਆਪਣੀ ਵੀਡੀਓ ਲਾ ਕੇ ਛੱਡ ਸਕਦੇ ਹਾਂ। ਜੇ ਫੋਨ ਵੀ ਨਹੀਂ ਹੈਗੇ ਜੀ, ਤਾਂ ਆਪਣੀ LCD ਵਗੈਰਾ ਹੁੰਦੀ ਹੈ। ਫੋਨ ਤਾਂ ਆਪਾਂ ਨੂੰ ਪਤਾ ਹੀ ਹੈ ਜੀ ਵੀ ਕੋਈ ਵੀ ਨਹੀਂ ਛੱਡਦਾ ਹੈਗਾ, ਆਪਣੇ ਫੋਨ ਆਪ ਚਲਾਉਂਦੇ ਆ ਸਾਰਾ ਦਿਨ। ਉਹ ਵੀਡੀਓ ਲਾ ਕੇ ਸਾਰਾ ਦਿਨ ਨਹੀਂ ਰੱਖ ਸਕਦੇ। ਥੋੜ੍ਹਾ ਟਾਈਮ ਰੱਖ ਦਾਂਗੇ ਆਪਾਂ, ਘੰਟਾ ਰੱਖ ਦਾਂਗੇ ਜੀ, ਅੱਧਾ ਘੰਟਾ ਰੱਖ ਦਾਂਗੇ, ਪਰ ਜ਼ਿਆਦਾ ਟਾਈਮ ਫੋਨ ਤੇ ਨਹੀਂ ਲਾ ਕੇ ਰੱਖ ਸਕਦੇ।
ਆਪਣੇ ਘਰਾਂ ਦੇ ਵਿੱਚ LCDਆਂ ਤਾਂ ਹੈਗੀਆਂ ਹੀ ਨੇ ਜੀ, ਉਹਦੇ ਉੱਤੇ ਆਪਾਂ ID ਵੀ ਬਣੀ ਹੁੰਦੀ ਹੈ ਜੀ, ਪਰ ਉਹ ID ਹੋਵੇ ਅਲੱਗ ਨਾ ਨੇਮ ਤੋਂ। ਜਿਹੜੇ ਚੈਨਲ ਤੋਂ ਆਪਾਂ, ਫੋਨ ਤੋਂ ਆਪਾਂ ਵੀਡੀਓ ਪਾਉਂਦੇ ਆ ਜੀ, ਉਹ ਫੋਨ ਤੇ ਜਿਹੜੇ ਨਾਮ ਤੇ ID ਬਣੀ ਹੋਈ ਹੈ, ਉਹ ਤੋਂ ਨਹੀਂ ਹੋਣੀ ਚਾਹੀਦੀ, ਅਲੱਗ ਬਣੀ ਹੋਣੀ ਚਾਹੀਦੀ ਹੈ। ਤੇ ਆਪਾਂ LCD ਦੇ ਉੱਪਰ ਆਪਣੀਆਂ ਵੀਡੀਓ ਲਾ ਕੇ ਤੁਸੀਂ ਦਿਨ ਰੱਖ ਲਓ ਜੀ, ਅੱਧਾ ਦਿਨ ਰੱਖ ਲਓ, ਜਿੰਨਾ ਤੁਸੀਂ ਰੱਖ ਸਕਦੇ ਹੋ ਓਨੇ ਘੰਟੇ ਲਾ ਕੇ ਰੱਖੋ। ਸਾਰਾ ਦਿਨ ਚਲਾ ਸਕਦੇ ਹੋ ਤਾਂ ਸਾਰਾ ਦਿਨ ਚੱਲਣ ਦਿਓ ਜੀ। ਇਹਦੇ ਨਾਲ ਤੁਸੀਂ ਦੇਖਿਓ ਜੀ ਟਰਾਈ ਕਰਕੇ, ਜਿਸ ਤਰ੍ਹਾਂ ਮੈਂ ਕਰਿਆ ਤੁਸੀਂ ਕਰਕੇ ਦੇਖਿਓ। ਤੇ ਪਹਿਲਾਂ ਆਪਣੇ ਘੰਟੇ ਚੈੱਕ ਕਰਿਓ ਵੀ ਅੱਜ ਕਿੰਨੇ ਨੇ ਤੇ ਕੱਲ੍ਹ ਕਿੰਨੇ ਨੇ ਜੀ। ਤੇ ਇਹ ਫਰਕ ਹੋ ਸਕਦਾ ਜੀ 2-4 ਦਿਨ ਦੇ ਵਿੱਚ ਬਾਅਦ ਪਤਾ ਲੱਗੇ, ਕਿਉਂਕਿ ਆਪਣਾ ਜਿਹੜਾ ਵਾਚ ਟਾਈਮ ਹੁੰਦਾ ਜੀ, ਉਹ YouTube 2-4 ਦਿਨ ਬਾਅਦ ਦੇ ਤੱਕ ਦਾ ਹੀ ਦੱਸਦੀ ਹੁੰਦੀ ਹੈ। ਜਿਵੇਂ ਅੱਜ ਆਪਾਂ ਕਰਿਆ ਤਾਂ ਅੱਜ ਦਾ ਕੱਲ੍ਹ ਨੂੰ ਨਹੀਂ ਦੱਸੂਗੀ, 5-4 ਦਿਨ ਬਾਅਦ ਦਾ ਹੀ ਦੱਸਦੀ ਹੁੰਦੀ ਹੈ ਜੀ। 5-4 ਦਿਨ ਤੁਸੀਂ ਕਰੋਗੇ, ਤੁਹਾਨੂੰ ਪਤਾ ਲੱਗਣ ਲੱਗ ਜੂਗਾ ਜੀ ਫਿਰ ਵੀ ਕਿੰਨੇ ਘੰਟੇ ਵੱਧਦੇ ਨੇ। ਹੁਣ ਚੈੱਕ ਕਰ ਲਿਓ ਜੀ ਆਪਣੇ ਵੀ ਬਿਨਾਂ ਘਰੇ LCD ਤੇ ਲਾਏ ਤੋਂ ਵੀਡੀਓ ਕਿੰਨੇ ਘੰਟੇ ਵੱਧਦੇ ਨੇ, ਤੇ 5-4 ਦਿਨ ਚੈੱਕ ਕਰਦੇ ਰਹੋ ਵੀ ਕਿੰਨੇ ਕੁ ਘੰਟੇ ਡੇਲੀ ਵੱਧਦੇ ਨੇ ਆਪਣੇ। ਤੇ ਫਿਰ ਉਸ ਤੋਂ ਬਾਅਦ LCD ਤੇ ਲਾ ਕੇ ਫੇਰ ਚੈੱਕ ਕਰਿਓ ਜੀ ਤੁਸੀਂ ਵੀ ਹੁਣ ਕਿੰਨੇ ਘੰਟੇ ਵੱਧ ਰਹੇ ਨੇ। ਇਹ ਤਰੀਕਾ ਤੁਸੀਂ ਵਰਤ ਸਕਦੇ ਹੋ ਜੀ, ਤੇ ਜ਼ਰੂਰ ਟਰਾਈ ਕਰਕੇ ਦੇਖਿਓ। ਮੈਂ ਵੀ ਇਹ ਚਾਹੁੰਦੀ ਹਾਂ ਜੀ ਵੀ ਜਿਵੇਂ ਮੇਰਾ ਵਾਚ ਟਾਈਮ ਪੂਰਾ ਹੋਇਆ ਤੇ ਸਾਰੀਆਂ ਭੈਣਾਂ ਦਾ ਵਾਚ ਟਾਈਮ ਪੂਰਾ ਹੋਵੇ। ਆਪਾਂ ਮਿਹਨਤ ਕਰਦੇ ਹਾਂ ਜੀ, ਵੀਡੀਓ ਪਾਉਣੀ ਕਿਹੜਾ ਸੌਖੀ ਹੈ ਜੀ, ਇਹ ਵੀ ਬਹੁਤ ਮੁਸ਼ਕਿਲ ਦਾ ਕੰਮ ਹੈ। ਬਹੁਤ ਟਾਈਮ ਲੱਗਦਾ ਇਹਦੇ ਉੱਤੇ ਵੀ, ਵੀਡੀਓ ਬਣਾਉਣੀ, ਐਡੀਟਿੰਗ ਕਰਨੀ ਤੇ ਫਿਰ ਪਾਉਣੀ ਜੀ ਵੀਡੀਓ, ਬਹੁਤ ਟਾਈਮ ਲੱਗ ਜਾਂਦਾ। ਬਹੁਤ ਮਿਹਨਤ ਆਉਂਦੀ ਹੈ ਜੀ ਵੀਡੀਓ ਪਾਉਣ ਤੇ ਵੀ। ਤੇ ਪਹਿਲਾਂ ਆਪਾਂ ਨੂੰ ਇਹੀ ਲੱਗਦਾ ਹੁੰਦਾ ਵੀ ਵੀਡੀਓ ਬਣਾਈ ਤੇ ਪਾਤੀ, ਕੋਈ ਟਾਈਮ ਨਹੀਂ ਲੱਗਦਾ, ਬਹੁਤ ਸੌਖਾ ਕੰਮ ਹੈ। ਪਰ ਇਹ ਵੀ ਇੱਕ ਜੌਬ ਦੀ ਤਰ੍ਹਾਂ ਜੀ, ਡੇਲੀ ਕਰਨਾ ਹੀ ਕਰਨਾ ਆਪਾਂ ਬੰਨ੍ਹਵਾਂ ਕੰਮ, ਫੇਰ ਹੀ ਆਪਣਾ ਚੈਨਲ ਗਰੋ ਕਰੂਗਾ ਤੇ ਫੇਰ ਹੀ ਵਧੀਆ ਚੱਲਦਾ। YouTube ਵੀ ਫੇਰ ਹੀ ਅੱਗੇ ਭੇਜਦੀ ਹੈ ਜੀ ਵੀਡੀਓ ਸਾਰਿਆਂ ਨੂੰ, ਜੇ ਆਪਾਂ ਡੇਲੀ ਕੰਮ ਕਰਾਂਗੇ ਇਹਦੇ ਉੱਤੇ। ਜੇ ਕਦੇ ਵੀਡੀਓ ਪਾ ਲਈ, ਕਦੇ ਨਾ ਪਾਈ, ਤਾਂ YouTube ਇੰਨਾ ਅੱਗੇ ਵੀਡੀਓ ਸ਼ੇਅਰ ਨਹੀਂ ਕਰਦੀ ਜੀ। ਤਾਂ ਕਰਕੇ ਆਪਾਂ ਨੂੰ ਵੀਡੀਓ ਡੇਲੀ ਪਾਉਣੀ ਚਾਹੀਦੀ ਹੈ। ਤੇ ਜੇ ਡੇਲੀ ਨਹੀਂ ਪਾ ਸਕਦੇ ਜੀ, ਤਾਂ ਆਪਾਂ ਜਦੋਂ ਚੈਨਲ ਸਟਾਰਟ ਕਰਦੇ ਹਾਂ ਤਾਂ ਸ਼ੁਰੂ ਤੋਂ ਹੀ ਇਹ ਰੱਖੋ ਜੀ ਵੀ ਹਫਤੇ ਦੇ ਵਿੱਚ ਤਿੰਨ ਵੀਡੀਓ ਪਾ ਲਓ ਜਾਂ ਦੋ ਵੀਡੀਓ ਪਾ ਲਓ, ਤੇ ਦਿਨ ਬੰਨ੍ਹ ਕੇ ਰੱਖੋ ਜੀ ਵੀ ਆਹ ਦਿਨ ਪਾਉਣੀਆਂ ਨੇ ਆਪਾਂ। ਟਾਈਮ ਵੀ ਇੱਕੋ ਹੀ ਰੱਖੋ ਜੀ, ਥੋੜ੍ਹਾ ਬਹੁਤਾ ਅੱਗੇ ਪਿੱਛੇ ਹੋ ਜਾਂਦਾ, ਪਰ ਐ ਨਹੀਂ ਵੀ ਅੱਜ ਸ਼ਾਮ ਨੂੰ ਪਾਤੀ, ਕੱਲ੍ਹ ਸਵੇਰੇ ਪਾਤੀ। ਸ਼ਾਮ ਨੂੰ ਪਾਉਂਦੇ ਆ ਤਾਂ ਸ਼ਾਮ ਨੂੰ ਹੀ ਪਾਓ ਜੀ, ਥੋੜ੍ਹਾ ਬਹੁਤਾ ਟਾਈਮ ਅੱਗੇ ਪਿੱਛੇ ਹੋ ਜਾਂਦਾ ਜੀ।
ਇੰਨੇ ਕੁ ਦਾ ਕੋਈ ਚੱਕਰ ਨਹੀਂ ਹੁੰਦਾ। ਤੇ ਜੇ ਲਾਈਵ ਮੈਂ ਕਦੇ ਵੀ ਨਹੀਂ ਆਈ ਜੀ, ਤੇ ਜੇ ਆਪਾਂ ਲਾਈਵ ਆਉਂਦੇ ਆਗੇ ਜੀ ਵਾਚ ਟਾਈਮ ਦੇ ਲਈ, ਤਾਂ ਜੇ ਆਪਾਂ ਲਾ ਕੇ ਛੱਡ ਦਿੰਦੇ ਹਾਂ ਜੀ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਜਿੰਨਾ ਕੁ ਟਾਈਮ ਲਾਈਵ ਦੇ ਵਿੱਚ ਕਮੈਂਟ ਆਉਂਦੇ ਨੇ ਜੀ, ਆਪਾਂ ਨੂੰ ਰਿਪਲਾਈ ਕਰਦੇ ਆ, ਓਨਾ ਕੁ ਟਾਈਮ ਗਿਣਿਆ ਜਾਂਦਾ ਜੀ। ਜੇ ਆਪਾਂ ਲਾ ਕੇ ਛੱਡ ਦਿੰਦੇ ਹਾਂ ਵੀ ਲਾਈਵ ਲੱਗਿਆ ਹੋਇਆ, ਕੋਈ ਗੱਲਬਾਤ ਨਹੀਂ ਹੋ ਰਹੀ, ਤਾਂ ਉਹ ਵਾਚ ਟਾਈਮ ਨਹੀਂ ਗਿਣਿਆ ਜਾਂਦਾ। ਮੈਂ ਇੱਕ ਵਾਰੀ ਵੀ ਲਾਈਵ ਨਹੀਂ ਆਈ ਹੈਗੀ ਜੀ, ਆਪਣਾ ਵਾਚ ਟਾਈਮ ਇਸੇ ਤਰ੍ਹਾਂ ਪੂਰਾ ਕਰਿਆ। ਤੇ ਪਹਿਲਾਂ ਮੇਰਾ ਵਾਚ ਟਾਈਮ ਚੈਨਲ ਮੈਂ ਵੀ ਪਹਿਲਾਂ ਬਣਾਇਆ ਹੋਇਆ ਸੀਗਾ ਪੁਰਾਣਾ ਚੈਨਲ ਤਾਂ ਮੇਰਾ ਕਾਫੀ ਪੁਰਾਣਾ ਬਣਿਆ ਹੋਇਆ ਜੀ, ਤੇ ਉਦੋਂ ਇੰਨਾ ਨਹੀਂ ਪਤਾ ਸੀ ਵੀ ਨਵਾਂ ਚੈਨਲ ਬਣਾ ਲਈਏ ਹੋਰ, ਤੇ ਉਸੇ ਤੇ ਵੀਡੀਓ ਪਾਉਣੀਆਂ ਸਟਾਰਟ ਕਰਤੀਆਂ। ਥੋੜ੍ਹਾ ਜਿਹਾ ਹੌਲੀ ਗਰੋ ਹੋਇਆ, ਪਰ ਗਰੋ ਹੋਣ ਲੱਗ ਗਿਆ ਜੀ ਹੁਣ। ਪਹਿਲਾਂ ਮੇਰੇ 2200 ਘੰਟੇ ਪੂਰੇ ਹੋ ਗਏ ਸੀ, ਜਿਹੜੇ ਉਹ ਬਿਲਕੁਲ ਸਾਲ ਹੋਣ ਤੋਂ ਬਾਅਦ ਬਿਲਕੁਲ ਖਤਮ ਹੋ ਗਏ। ਦੁਬਾਰਾ ਤੋਂ ਸਟਾਰਟ ਕਰੇ ਜੀ, 1 ਘੰਟੇ ਤੋਂ ਫੇਰ ਸ਼ੁਰੂ ਕਰਨਾ ਪਿਆ ਵਾਚ ਟਾਈਮ। ਉਹ 2200 ਘੰਟੇ ਵੇਸਟ ਗਏ ਮੇਰੇ ਜਿਹੜੇ ਹੋਏ ਹੋਏ ਸੀ। ਫਿਰ ਦੁਬਾਰਾ ਵੀਡੀਓ ਪਾਉਣ ਲੱਗੇ ਆਪਾਂ, ਰੈਗੂਲਰ ਹੋਈ ਹਾਂ ਜੀ ਜਦੋਂ ਮੈਂ, ਫਿਰ ਉਸ ਤੋਂ ਬਾਅਦ ਵਾਚ ਟਾਈਮ ਵਧਣ ਲੱਗਿਆ। ਸ਼ੁਰੂ 'ਚ ਪਹਿਲਾਂ ਵੀ ਮੈਂ ਵੀ ਐਂ ਕਰਦੀ ਸੀਗੀ ਜੀ, ਕਦੇ ਵੀਡੀਓ ਪਾ ਲਈ, ਕਦੇ ਨਾ ਪਾਈ। ਕਈ ਵਾਰੀ 10 ਦਿਨ ਲਗਾਤਾਰ ਪਾ ਲਈਆਂ, ਫਿਰ ਮਹੀਨਾ ਹਟ ਗਏ, ਦੋ ਚਾਰ ਪਾ ਲਈਆਂ, 15-20 ਦਿਨ ਹਟ ਗਏ, ਐਂ ਕਰਦੀ ਸੀਗੀ ਜੀ। ਫਿਰ ਜਦੋਂ ਤੋਂ ਆਪਾਂ ਰੈਗੂਲਰ ਹੋਏ ਹਾਂ, ਫਿਰ ਵਧੀਆ ਆਪਣਾ ਚੈਨਲ ਗਰੋ ਕਰ ਰਿਹਾ ਜੀ। ਤੇ ਹੁਣ ਕੋਸ਼ਿਸ਼ ਇਹੀ ਹੁੰਦੀ ਹੈ ਵੀ ਆਪਾਂ ਡੇਲੀ ਵੀਡੀਓ ਪਾਈਏ। ਤੁਸੀਂ ਇਹ ਜਿਹੜਾ ਮੈਂ ਤਰੀਕਾ ਦੱਸਿਆ, ਜ਼ਰੂਰ ਟਰਾਈ ਕਰਕੇ ਦੇਖਿਓ, ਇਹਦੇ ਨਾਲ ਤੁਹਾਡਾ ਵਾਚ ਟਾਈਮ ਬਹੁਤ ਵਧੂਗਾ ਜੀ। ਸਾਰੇ ਭੈਣਾਂ ਮਿਹਨਤ ਕਰਦੇ ਆ ਜੀ, ਭੈਣਾਂ ਚਾਹੇ ਭਰਾ ਕੋਈ ਵੀ ਵੀਡੀਓ ਬਣਾਉਂਦੇ ਆ, ਮਿਹਨਤ ਕਰਦੇ ਆ, ਤਾਂ ਐਂ ਹੁੰਦਾ ਜੀ ਆਪਾਂ ਨੂੰ ਵੀ ਵਾਚ ਟਾਈਮ ਕੰਪਲੀਟ ਹੋ ਜੇ। ਸਾਰੀਆਂ ਭੈਣਾਂ ਦੀ ਚਾਹੁੰਦੀ ਹਾਂ ਜੀ ਮੈਂ ਤਾਂ ਵੀ ਕੰਪਲੀਟ ਹੋਵੇ, ਮਿਹਨਤ ਕਰਦੇ ਆ, ਚੈਨਲ ਮੋਨੋਟਾਈਜ਼ ਹੋਵੇ ਸਾਰਿਆਂ ਦਾ। ਤੁਸੀਂ ਇਹ ਤਰੀਕਾ ਜ਼ਰੂਰ ਵਰਤ ਕੇ ਦੇਖਿਓ, ਬਹੁਤ ਫਾਇਦਾ ਹੋਊਗਾ ਜੀ ਤੁਹਾਨੂੰ। ਕਈ ਭੈਣਾਂ ਲਾਈਵ ਵੀ ਆਉਂਦੀਆਂ ਨੇ ਜੀ, ਦੇਖਦੇ ਹਾਂ ਆਪਾਂ ਵੀਡੀਓ ਚੈਨਲ ਤੇ ਜਾਂਦੇ ਹਾਂ, ਪਰ ਉਹਨਾਂ ਦਾ ਵਾਚ ਟਾਈਮ ਹਜੇ ਤੱਕ ਕੰਪਲੀਟ ਨਹੀਂ ਹੋਇਆ। ਕਿਸੇ ਦੇ ਸਬਸਕ੍ਰਾਈਬਰ 3000 ਹੋਏ ਪਏ ਨੇ ਜੀ, 4 ਵੀ ਹੋਏ ਪਏ ਨੇ, ਉਹਨਾਂ ਦਾ ਵੀ ਨਹੀਂ ਹੋਇਆ ਪੂਰਾ। ਪਰ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਣਾ ਪੂਰਾ ਹੋ ਗਿਆ ਜੀ ਵਾਚ ਟਾਈਮ। ਜਿਹੜਾ ਪਹਿਲਾਂ 2200 ਘੰਟਾ ਬੇਕਾਰ ਗਿਆ ਜੀ, ਕਈ ਵਾਰੀ ਉਹਦਾ ਹੋ ਜਾਂਦਾ ਵੀ ਜੇ ਉਦੋਂ ਨਾ ਹਟਦੇ ਆਪਾਂ ਵੀਡੀਓ ਪਾਉਣੋਂ, ਤਾਂ ਆਪਣਾ ਹੋਰ ਵੀ ਪਹਿਲਾਂ ਹੋ ਜਾਣਾ ਸੀਗਾ ਵਾਚ ਟਾਈਮ ਕੰਪਲੀਟ।
ਹੁਣ ਡਾਲਰ ਰਹਿੰਦੇ ਨੇ ਜੀ ਆਪਣੇ 100 ਡਾਲਰ ਕੰਪਲੀਟ ਕਰਨਾ, ਉਹ ਵੀ ਹੌਲੀ ਹੌਲੀ ਹੁੰਦਾ ਜੀ, ਬਹੁਤ ਟਾਈਮ ਲੱਗੂਗਾ ਉਹਨੂੰ ਵੀ ਹਜੇ। ਪਰ ਇੰਨਾ ਕੁ ਹੋ ਜਾਂਦਾ ਜੀ ਵੀ ਚਲੋ ਜਿਵੇਂ ਆਪਣਾ ਵਾਚ ਟਾਈਮ ਪੂਰਾ ਹੋ ਗਿਆ ਤਾਂ ਇਹ ਵੀ ਹੌਲੀ ਹੌਲੀ ਹੋ ਜਾਣਗੇ। ਆਪਾਂ ਮਿਹਨਤ ਕਰਦੇ ਰਹਾਂਗੇ ਜੀ, ਮਿਹਨਤ ਕਰਨਾ ਆਪਣਾ ਫਰਜ਼ ਹੈ ਅਤੇ ਫਲ ਵਾਹਿਗੁਰੂ ਜੀ ਨੇ ਦੇਣਾ। ਆਪਾਂ ਮਿਹਨਤ ਕਰਦੇ ਰਹਾਂਗੇ ਜੀ। ਤੁਸੀਂ ਦੇਖਿਓ ਜੀ ਲਾਈਵ ਨਾ ਆ ਕੇ 2-4 ਦਿਨ ਲਾਈਵ ਨਾਲ ਕਿੰਨਾ ਟਾਈਮ ਵੱਧਦਾ ਜਾਂ ਐਂ ਚੈੱਕ ਕਰ ਲਿਓ ਜੀ ਵੀ ਲਾਈਵ ਆਉਣ ਨਾਲ ਕਿੰਨਾ ਟਾਈਮ ਵੱਧਦਾ ਤੁਹਾਡਾ, ਕਿੰਨੇ ਘੰਟੇ ਵੱਧਦੇ ਨੇ। ਅਤੇ ਲਾਈਵ ਨਾ ਆਇਓ 5-4 ਦਿਨ, ਜਿਹੜੇ ਤਰੀਕੇ ਨਾਲ ਮੈਂ ਕਿਹਾ ਉਸ ਤਰ੍ਹਾਂ ਕਰਕੇ ਦੇਖਿਓ, ਫਿਰ ਦੇਖਿਓ ਵੀ ਕਿੰਨੇ ਘੰਟੇ ਵੱਧਦੇ ਨੇ। ਪਰ ਇਹ ਹੋਊਗਾ ਜੀ, ਵਾਈਫਾਈ ਲੱਗਿਆ ਹੋਣਾ ਜ਼ਰੂਰੀ ਹੈ, ਕਿਉਂ ਆਪਾਂ ਨੈੱਟ ਪੈਕ ਇੰਨਾ ਪਵਾ ਨਹੀਂ ਸਕਦੇ ਵੀ ਡੇਲੀ ਸਾਰਾ ਦਿਨ ਫੋਨ ਚੱਲੀ ਜਾਵੇ ਆਪਣਾ। ਵਾਈਫਾਈ 'ਤੇ ਕੋਈ ਦਿੱਕਤ ਨਹੀਂ ਆਉਂਦੀ ਜੀ, ਜਿੰਨਾ ਮਰਜ਼ੀ ਚਲਾਓ, ਦਿਨ ਚਲਾਓ, ਰਾਤ ਚਲਾਓ, ਤਾਂ ਚੱਲੀ ਜਾਂਦਾ ਜੀ। ਮੈਂ ਇਸ ਤਰ੍ਹਾਂ ਹੀ ਪੂਰਾ ਕਰਿਆ ਜੀ ਆਪਣਾ ਵਾਚ ਟਾਈਮ। ਪਹਿਲਾਂ ਤਾਂ ਬਹੁਤ ਘੱਟ ਸੀਗਾ, ਜਦੋਂ ਤੋਂ ਮੈਂ ਕਰਨ ਲੱਗੀ ਹਾਂ ਚਲਾਉਣ ਵੀਡੀਓ, ਫੇਰ ਵਾਚ ਟਾਈਮ ਆਪਣਾ ਕੰਪਲੀਟ ਹੋਇਆ। 2200 ਘੰਟਾ ਵੀ ਖਤਮ ਹੋ ਜਾਣਾ ਜੀ, ਉੱਡ ਜਾਣਾ, ਬਹੁਤ ਵੱਡੀ ਗੱਲ ਹੈ। 2200 ਘੰਟਾ ਬਹੁਤ ਟਾਈਮ ਦੇ ਵਿੱਚ ਹੁੰਦਾ ਆਪਣਾ। ਤਾਂ ਕਰਕੇ ਕਈ ਵਾਰੀ ਐਂ ਹੋ ਜਾਂਦਾ ਸੀਗਾ ਵੀ ਹੁਣ 4000 ਕਦੋਂ ਪੂਰਾ ਹੋਊਗਾ, ਬਹੁਤ ਟਾਈਮ ਲੱਗ ਜਾਣਾ, ਇੰਨਾ ਟਾਈਮ ਆਪਣਾ ਹੋਇਆ ਹੋਇਆ ਵੇਸਟ ਗਿਆ। ਫਿਰ ਆਪਾਂ ਇਹ ਤਰੀਕੇ ਨਾਲ ਕਰਕੇ ਦੇਖਿਆ ਜੀ, 8-10 ਦਿਨ ਕਰਕੇ ਦੇਖਿਆ ਪਹਿਲਾਂ, ਫਿਰ ਆਪਾਂ ਦੇਖਿਆ ਜੀ, ਮਿਲਾ ਕੇ ਦੇਖਦੇ ਸੀ ਡੇਲੀ, ਫੋਨ 'ਤੇ ਚੈੱਕ ਕਰਦੇ ਸੀ YT studio 'ਤੇ ਵੀ ਕਿੰਨਾ ਵੱਧ ਰਿਹਾ ਆਪਣਾ, ਫਿਰ ਪਤਾ ਲੱਗਿਆ ਜੀ। ਫਿਰ ਲਾ ਕੇ ਰੱਖ ਦਿੰਦੀ ਸੀ। ਕਈ ਵੀਡੀਓ ਕਹਿ ਦਿੰਦੇ ਨੇ ਜੀ ਵੀ ਵਾਈਫਾਈ 'ਤੇ ਵੀ ਐਂ ਹੋਰ ਲਾਉਣਾ ਨਹੀਂ ਚਾਹੀਦਾ ਘਰੇ, ਪਰ ਮੈਂ ਲਾਉਂਦੀ ਰਹੀ ਹਾਂ ਜੀ। ਵਾਚ ਟਾਈਮ ਆਪਣਾ ਬਹੁਤ ਵਧੀਆ ਛੇਤੀ ਵਧਿਆ ਹੈਗਾ ਅਤੇ ਕੰਪਲੀਟ ਵੀ ਹੋਇਆ ਜੀ। ਸਬਸਕ੍ਰਾਈਬਰ ਆਪਣੇ ਹਜੇ 2000 ਵੀ ਨਹੀਂ ਹੈਗੇ ਜੀ, 1900 ਹੋਏ ਨੇ। ਵਾਚ ਟਾਈਮ ਆਪਣਾ ਕੰਪਲੀਟ ਹੋ ਗਿਆ। ਅਤੇ ਇੱਥੇ ਬਣਾ ਰਹੀ ਸੀ ਜੀ ਮੈਂ ਰੋਟੀ। ਸ਼ਾਮ ਦਾ ਟਾਈਮ ਆ ਇਹ, ਦਿਨ ਨੂੰ ਕੋਈ ਰੋਟੀ ਨਹੀਂ ਬਣਾਈ ਗਈ, ਉਹ ਸੌਰੀ ਜੀ, ਵੀਡੀਓ ਕੋਈ ਨਹੀਂ ਬਣਾਈ ਗਈ। ਰਿਸ਼ਤੇਦਾਰ ਆਏ ਹੋਏ ਸੀਗੇ ਕੁਛ ਤਾਂ ਪਹਿਲਾਂ ਵੀਡੀਓ 'ਚ ਆਪਾਂ ਦੱਸਿਆ, ਮੇਰੀ ਨਣਦ ਆਈ ਹੋਈ ਸੀ ਅਤੇ ਅੱਜ ਹੋਰ ਪਾਪਾ ਜੀ ਆਏ ਸੀ, ਇੱਕ ਵੀਰ ਆਇਆ ਸੀਗਾ।
ਤਾਂ ਕਰਕੇ ਗੱਲਾਂ ਬਾਤਾਂ ਕਰਦੇ ਰਹੇ ਜੀ, ਬਸ ਦਿਨ ਨੂੰ ਟਾਈਮ ਨਹੀਂ ਲੱਗਿਆ। ਫਿਰ ਸ਼ਾਮ ਨੂੰ ਸੋਚਿਆ ਜੀ ਵੀ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਆਪਾਂ ਤੁਹਾਡੇ ਨਾਲ ਲਾਈਵ ਆਉਣ ਬਾਰੇ ਦੱਸਦੇ ਹਾਂ ਜੀ, ਗੱਲਾਂ ਬਾਤਾਂ ਕਰਦੇ ਹਾਂ। ਨੋ ਲਾਈਵ ਤੇ ਵਾਚ ਟਾਈਮ ਕੰਪਲੀਟ ਤੁਸੀਂ ਵੀ ਕਰਕੇ ਦੇਖਿਓ ਜੀ ਜ਼ਰੂਰ। ਜੇ ਵਧਣ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀ ਤੁਸੀਂ ਟਰਾਈ ਕਰਿਆ ਹਫਤੇ 10 ਦਿਨ 'ਚ, ਜਦੋਂ ਤੁਹਾਨੂੰ ਪਤਾ ਲੱਗ ਗਿਆ ਤਾਂ ਕਮੈਂਟ ਜ਼ਰੂਰ ਕਰਿਓ, ਦੱਸਿਓ ਵੀ ਤੁਹਾਡਾ ਵਾਚ ਟਾਈਮ ਵੱਧ ਰਿਹਾ। ਹੁਣ ਚੈੱਕ ਕਰਦੇ ਰਹਿਓ ਜੀ ਹੁਣ ਡੇਲੀ ਕਿੰਨੇ ਘੰਟੇ ਵੱਧਦੇ ਨੇ। 5-4 ਦਿਨ ਉਹਦੇ ਉੱਤੇ ਲਾ ਕੇ ਫਿਰ ਵੀ ਚੈੱਕ ਕਰਦੇ ਰਿਹਾ ਕਰਿਓ। 5-4 ਦਿਨਾਂ ਤੋਂ ਬਾਅਦ ਵੀ ਚੈੱਕ ਕਰਨ ਲੱਗੇ ਜੀ, 5-4 ਦਿਨ ਲੇਟ ਦੱਸੂਗਾ ਉਹ ਵਾਚ ਟਾਈਮ। ਦੁਬਾਰਾ ਦੱਸ ਰਹੀ ਹਾਂ ਜੀ ਆਪਾਂ, 5-4 ਦਿਨ ਦਾ ਫਰਕ ਹੁੰਦਾ ਫੋਨ ਨਾਲੋਂ। 5-7 ਦਿਨ, ਹਫਤਾ ਲਾ ਲਓ ਜੀ ਤੁਸੀਂ, ਹਫਤਾ LCD ਤੇ ਲਾ ਕੇ ਰੱਖੋ, ਉਸ ਤੋਂ ਬਾਅਦ ਦੇਖਿਓ ਫਿਰ ਵਾਚ ਟਾਈਮ ਵੀ ਕਿੰਨੇ ਘੰਟੇ ਵੱਧ ਰਿਹਾ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੇ ਇਹ ਜਿਵੇਂ ਮੈਂ ਦੱਸਿਆ ਜੀ, ਇਹ ਤਰੀਕਾ ਤੁਸੀਂ ਜ਼ਰੂਰ ਅਪਣਾਇਓ ਤੇ ਆਪਣਾ ਵਾਚ ਟਾਈਮ ਕੰਪਲੀਟ ਕਰ ਲਿਓ ਜੀ। ਸਾਰੀਆਂ ਭੈਣਾਂ ਦਾ ਵਾਚ ਟਾਈਮ ਕੰਪਲੀਟ ਹੋਵੇ। ਮਿਹਨਤ ਕਰਦੇ ਆ ਜੀ ਸਾਰੇ, ਬਹੁਤ ਟਾਈਮ ਲੱਗਦਾ। ਵੀਡੀਓ ਬਣਾਉਣੀ ਕੋਈ ਸੌਖੀ ਨਹੀਂ। ਪਹਿਲਾਂ ਤਾਂ ਇਹ ਸੋਚਣਾ ਪੈਂਦਾ ਸਾਰਾ ਦਿਨ ਹੀ ਕਾਹਦੀ ਵੀਡੀਓ ਬਣਾਈਏ, ਅੱਜ ਕੀ ਬਣਾਈਏ। ਡੇਲੀ ਡੇਲੀ ਇੱਕ ਕੰਮ ਦੀ ਵੀ ਨਹੀਂ ਦਿਖਾ ਸਕਦੇ ਆਪਾਂ, ਅਲੱਗ ਤੋਂ ਦਿਖਾਉਣੀ ਹੁੰਦੀ ਹੈ।